ਪਰਮ ਸਤਿਕਾਰਯੋਗ ਸਤਿਗੁਰੂ ਪਾਤਸ਼ਾਹ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਸਾਧ ਸੰਗਤ ਜੀ, ਰੱਬ ਵਰਗੇ ਸਰੋਤਿਓ ਤੇ ਦਰਸ਼ਕੋ, ਤੁਹਾਡੇ ਨਾਲ ਇੱਕ ਵਿਚਾਰ ਸਾਂਝੇ ਕਰਨ ਲੱਗੇ ਹਾਂ। ਉਮੀਦ ਕਰਦੇ ਹਾਂ ਆਪ ਪਿਆਰ ਨਾਲ ਸੁਣੋਗੇ ਤੇ ਵੀਡੀਓ ਵੇਖੋਗੇ। ਵੀਡੀਓ ਵੇਖਣ ਤੋਂ ਬਾਅਦ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਨਾਲੇ ਬੇਨਤੀ ਹੈ, ਜੇ ਇਸ ਚੈਨਲ ਨੂੰ ਅਜੇ ਤੱਕ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਅਤੀ ਧੰਨਵਾਦੀ ਹੋਵਾਂਗੇ। ਇੱਕ ਦਿਨ ਭਾਈ ਗੁਰਸੰਗਤ ਸਿੰਘ ਨੇ ਔਰਤਾਂ ਦੇ ਚਲਿੱਤਰਾਂ ਦੀ ਗੱਲ ਕੀਤੀ ਸੀ ਤੇ ਉਸ ਤੋਂ ਅੱਗੇ ਮੈਂ ਬੇਨਤੀ ਕਰਨ ਲੱਗਿਆ ਹਾਂ। ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਨੇ ਜਿੱਥੇ ਔਰਤ ਦੇ ਹੱਕ ਵਿੱਚ ਆਵਾਜ਼ ਉਠਾਈ ਸੀ, ਉਸ ਵੇਲੇ ਜਿਹੜਾ ਹਿੰਦੂ ਧਰਮ ਸੀ, ਇਹ ਔਰਤ ਨੂੰ ਪੈਰ ਦੀ ਜੁੱਤੀ ਕਹਿੰਦਾ ਸੀ ਤੇ ਜਿਹੜੇ ਸਿੱਧ ਜੋਗੀ ਸਨ, ਉਹ ਔਰਤ ਨੂੰ ਬਘਿਆੜੀ ਕਹਿੰਦੇ ਸੀ। ਇਸਲਾਮ ਧਰਮ ਵਾਲੇ ਔਰਤ ਨੂੰ ਮਸੀਤ ਵਿੱਚ ਜਾ ਕੇ ਨਮਾਜ਼ ਪੜ੍ਹਨ ਦੀ ਇਜਾਜ਼ਤ ਨਹੀਂ ਸੀ ਦਿੰਦੇ। ਇਸ ਤਰ੍ਹਾਂ ਦੇ ਹਾਲਾਤਾਂ ਨੂੰ ਵੇਖ ਕੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕਿਹਾ ਸੀ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਜਿਸ ਔਰਤ ਦੀ ਕੁੱਖ ਤੋਂ ਰਾਜੇ ਮਹਾਰਾਜੇ ਪੈਦਾ ਹੁੰਦੇ ਆ, ਉਸ ਨੂੰ ਇੰਨਾ ਮਾੜਾ ਕਿਉਂ ਕਿਹਾ ਜਾਂਦਾ ਹੈ? ਪਰ ਜਿੱਥੇ ਗੁਰੂ ਸਾਹਿਬ ਨੂੰ ਲੱਗਿਆ ਕਿ ਔਰਤ ਵਿੱਚ ਚਲਿੱਤਰ ਵੀ ਹੈ, ਉੱਥੇ ਉਹਨਾਂ ਨੇ ਇਹ ਬਚਨ ਵੀ ਕੀਤਾ ਸੀ ਕਿ ਗੱਲੀਂ ਅਸੀਂ ਚੰਗੀਆਂ, ਆਚਾਰੀਂ ਬੁਰੀਆਂ, ਮਨੋਂ ਕਸੁੱਧਾ ਕਾਲੀਆਂ, ਬਾਹਰ ਚਿੱਟਵੀਆਂ। ਤੇ ਗੱਲ ਕਰਨ ਲੱਗੇ ਹਾਂ, ਔਰਤ ਵਿੱਚ ਪੁਰਾਣੇ ਸ਼ਾਇਰਾਂ ਨੇ ਦੱਸਿਆ 404 ਚਲਿੱਤਰ ਹੁੰਦੇ ਸੀ ਤੇ ਆਦਮੀ ਕੋਲੇ ਇਕੱਲੇ ਚਾਰ ਹੁੰਦੇ ਸੀ, ਪਰ ਉਹਦੇ ਚਾਰ ਚਲਿੱਤਰ ਆਦਮੀ ਦੇ ਔਰਤ ਦੇ 400 ਚਲਿੱਤਰ ਨੂੰ ਠੱਲ੍ਹ ਲੈਂਦੇ ਸੀ, ਪਰ ਜਿਹੜੇ ਉਤਲੇ ਚਾਰ ਸੀ ਉਹਨਾਂ ਤੋਂ ਆ ਕੇ ਆਦਮੀ ਫਿਰ ਮਾਰ ਖਾ ਜਾਂਦਾ ਸੀ। ਇਸੇ ਤਰ੍ਹਾਂ ਇੱਕ ਔਰਤ ਖੇਤੋਂ ਆਪਣੇ ਕੰਮ ਕਰਨ ਵਾਲੇ ਮਾਲਕਾਂ ਨੂੰ ਰੋਟੀ ਖਵਾ ਕੇ ਆ ਰਹੀ ਸੀ ਤੇ ਜਦੋਂ ਉਹ ਛੋਟੀ ਪਹੀ ਤੋਂ ਆ ਕੇ ਵੱਡੇ ਰਾਹ ਚੜ੍ਹੀ ਤਾਂ ਉੱਥੇ ਇੱਕ ਆਦਮੀ ਮਿਲਿਆ ਉਸ ਨੂੰ, ਜਿਹਦਾ ਊਠ ਲੱਦਿਆ ਸੀ ਕਿਤਾਬਾਂ ਨਾਲ। ਔਰਤ ਨੇ ਉਹਨੂੰ ਪੁੱਛਿਆ, ਵੀਰਾ, ਇਹ ਕੀ ਲੱਦਿਆ? ਕਹਿੰਦਾ, ਇਹ ਔਰਤਾਂ ਦੇ ਚਲਿੱਤਰ ਲਿਖਦਾ ਮੈਂ, ਲਿਖਾਰੀ ਹਾਂ। ਔਰਤਾਂ ਦੇ ਚਲਿੱਤਰ ਲਿਖ ਲਿਖ ਕੇ ਕਿਤਾਬਾਂ ਲਿਖੀਆਂ ਤੇ ਕਿਤਾਬਾਂ ਨਾਲ ਇਹ ਊਠ ਦਾ ਬੋਰਾ ਭਰਿਆ ਹੋਇਆ। ਕਹਿੰਦੀ, ਸਾਰੇ ਲਿਖ ਲਏ? ਕਹਿੰਦਾ, ਹਾਂ, ਸਾਰੇ ਲਿਖ ਲਏ। ਕਹਿੰਦੀ, ਖੜੋ ਜਾ ਫਿਰ ਇੱਕ ਮਿੰਟ।
ਉਹ ਵੀ ਖੜ੍ਹ ਗਿਆ ਤੇ ਔਰਤ ਵੀ ਉੱਥੇ ਖੜ੍ਹ ਗਈ। ਉਹਨੇ ਕੀ ਕੀਤਾ, ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਕਿ ਲੁੱਟ ਲਈ ਵੇ, ਮਾਰਤੀ ਵੇ, ਖਾ ਲਈ ਵੇ। ਤੇ ਉਹ ਜਦੋਂ ਖੇਤੋਂ ਬੰਦੇ ਸਾਰੇ ਜਿਹੜੇ ਗੋਡੀ ਕਰਦੇ ਸੀ ਕਣਕ ਨੂੰ, ਕਸੌਲੀਆਂ ਧਰੀਆਂ ਮੋਢਿਆਂ ਤੇ, ਉੱਧਰ ਨੂੰ ਭੱਜ ਪਏ। ਕਹਿੰਦੀ, ਆਹ ਹੁਣ ਆਉਂਦੇ ਆ, ਤੇ ਆਖੇਂ ਤਾਂ ਵੱਖੀਆਂ ਤੁੜਾ ਦਿਆਂ। ਕਹਿੰਦਾ ਵੀ ਨਹੀਂ। ਮਿੰਨਤ ਕੀਤੀ ਉਹਨੇ। ਕਹਿੰਦੀ, ਫਿਰ ਤੁਸੀਂ ਕਿਵੇਂ ਕਹਿ ਤਾ ਵੀ ਮੈਂ ਸਾਰੇ ਚਲਿੱਤਰ ਲਿਖ ਲਏ? ਹੁਣ ਦੂਸਰਾ ਵੇਖਿਓ। ਜਦੋਂ ਉਹ ਬੰਦੇ ਕੋਲੇ ਆ ਗਏ ਤੇ ਕਹਿੰਦੀ ਵੀ ਧੰਨਵਾਦ ਕਰੋ ਇਸ ਆਦਮੀ ਦਾ ਜਿਹਨੇ ਮੈਨੂੰ ਬਚਾ ਲਿਆ। ਇੱਥੇ ਜਦੋਂ ਮੈਂ ਰਾਹ 'ਤੇ ਆਈ, ਸੱਪ ਬੜਾ ਵੱਡਾ ਖੜ੍ਹਾ ਸੀ, ਫਣ ਚੱਕਿਆ ਐਂ ਤਾਂਹ ਨੂੰ, ਤੇ ਇਹ ਨਾ ਹੁੰਦਾ ਤੇ ਸੱਪ ਮੈਨੂੰ ਡੰਗ ਜਾਂਦਾ। ਇਹਦਾ ਧੰਨਵਾਦ ਕਰੋ ਜਿਹਨੇ ਮੈਨੂੰ ਸੱਪ ਤੋਂ ਬਚਾ ਲਿਆ। ਉਹ ਚਲੋ ਉਹਦਾ ਧੰਨਵਾਦ ਕਰਕੇ ਮੁੜ ਗਏ। ਕਹਿੰਦੀ, ਅਜੇ ਕੋਈ ਰਹਿੰਦਾ ਹੋਰ ਤਾਂ ਵੇਖ ਲਓ। ਕਹਿੰਦਾ, ਬਸ, ਮੈਂ ਔਰਤਾਂ ਦੇ ਚਲਿੱਤਰ ਨਹੀਂ ਲਿਖ ਸਕਦਾ। ਇਸ ਤਰ੍ਹਾਂ ਕਰਕੇ ਔਰਤ ਵਿੱਚ ਜਿਹੜੇ 404 ਚਲਿੱਤਰ ਹੈ, ਸਮੇਂ-ਸਮੇਂ ਦੇ ਮੁਤਾਬਕ ਉਸਨੇ ਵਰਤੇ ਹੈ ਤੇ ਆਦਮੀ ਤੇ ਉਸਨੇ ਆਪਣਾ ਜਿਹੜਾ ਦਿਮਾਗ ਵਰਤ ਕੇ ਉਹਨੂੰ ਥੱਲੇ ਲਾਇਆ। ਇਸ ਤਰ੍ਹਾਂ ਕਰਕੇ ਚਲਿੱਤਰਾਂ ਦੀ ਜਿਹੜੀ ਗੱਲ ਹੈ, ਜਿਵੇਂ ਅੱਜ ਦੇ ਲਿਖਾਰੀ ਨੇ ਕਿਸੇ ਨੇ ਲਿਖ ਦਿੱਤਾ 365, ਉਹਨੇ ਤਾਂ ਇਉਂ ਲਿਖਿਆ ਹੋਣਾ ਵੀ ਇੱਕ ਚਲਿੱਤਰ ਨਿੱਤ ਵਰਤਿਆ ਜਾਂਦਾ ਹੈ, ਪਰ ਨਹੀਂ, ਪੁਰਾਣੇ ਸਮੇਂ ਦੇ ਲਿਖਾਰੀ ਜਿਹੜੇ ਲਿਖਦੇ ਸੀ, 404 ਚਲਿੱਤਰ ਲਿਖਦੇ ਆ।